ਅੱਜ ਸਵੇਰ ਯਾਰ ਦੋ ਪਾਰਕਸ ਦੇ ਵਿੱਚ ਜਾ ਕੇ ਆਇਆ ਐਂਡ ਹੁਣ ਸਾਰਾ ਦਿਨ ਅੱਜ ਸੰਡੇ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਸੋ ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਗੇ ਇਕਤਾ ਸਾਰਿਆਂ ਨੇ ਸਨੇਹ ਸੱਪੇ ਲਾਤੇ ਐ ਜਿਨ੍ਹਾਂ ਨੇ ਸਨੇਹ ਸੱਪੇ ਨਹੀਂ ਲਾਏ ਜਾਨੀ ਕਿ ਮੈਸੇਜ ਨਹੀਂ ਦਿੱਤਾ ਉਹ ਕਿਰਪਾ ਕਰਕੇ ਦੇ ਦਿਓ ਕਿਉਂਕਿ ਦਿਨ ਆਪਣੇ ਕੋਲੇ ਘਟ ਹੈ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਜਿੱਥੇ ਜਿੱਥੇ ਰਾਜੀਵ ਰਿੰਗ ਨੂੰ ਪਿਆਰ ਕਰਨ ਵਾਲੇ ਔਰ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਐ ਉੱਥੇ ਉੱਥੇ ਤੁਸੀਂ ਸਨੇਹਾ ਦੇ ਦਿਓ ਕਿ ਰਾਜੀਵ ਰਿੰਗ ਨੂੰ ਔਰ ਕਾਂਗਰਸ ਪਾਰਟੀ ਨੂੰ ਵੋਟ ਪਾ ਦਿਓ ਔਰ ਸਾਰੇ ਮੇਰੇ ਸ਼ੁਭਚਿੰਤਕ ਇੱਕ ਇੱਕ ਦਿਨ ਢੀੜਾ ਮਾਰ ਕੇ ਵੀ ਜ਼ਰੂਰ ਜਾਓ ਲੋਰੀਆਣਾ ਦੇ ਵਿੱਚ ਔਰ ਦੂਜਾ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਸੀ ਇੱਕ ਬਹੁਤ ਵੱਡਾ ਪੰਜਾਬ ਦਾ ਇਸ਼ੂ ਹੈਗਾ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣਾ ਚਾਹਣਾ ਹੈ ਕਿ ਵਾਦਾ ਕੀਤਾ ਸੀ ਪਿਛਲੇ ਪਹਿਲਾ 3 ਮਹੀਨੇ ਪਹਿਲਾਂ ਟਵਿੱਟਰ ਤੇ ਬਿਆਨ ਦਿੱਤਾ ਸੀ ਆਦਰਯੀਆਂ ਭਗਵੰਤ ਸਿੰਘ ਮਾਨ ਹੁਰਾ ਨੇ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਅੱਜ ਤੋਂ ਬਾਅਦ ਤਹਿਸੀਲਾਂ ਦੇ ਵਿੱਚ ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੈ ਲੇਕਿਨ ਮੈਂ ਬਹੁਤ ਸਾਰੇ ਵਾਦਿਆਂ ਦੀ ਤਰ੍ਹਾਂ ਇਹ ਵੀ ਇੱਕ ਝੂਠਾ ਪ੍ਰੋਮਿਸ ਸਾਬਤ ਹੋਇਆ ਅੱਜ ਬਹੁਤ ਹੀ ਲੋਕਾਂ ਦੀ ਖੱਜਲ-ਖਵਾਰੀ ਹੋ ਰਹੀ ਹੈ ਅ ਕਚਹਿਰੀਆਂ ਦੇ ਵਿੱਚ ਜਦੋਂ ਰਜਿਸਟਰੀ ਕਰਾਉਣ ਜਾਂਦੇ ਆ ਤਹਿਸੀਲਦਾਰ ਐਨਓਸੀ ਮੰਗਦਾ ਸੋ ਇਸ ਕਰਕੇ ਲੋਕ ਔਰ ਵਪਾਰੀ ਔਰ ਸਾਡੇ ਵਿਚਾਰੇ ਜਿਹੜੇ ਭਰਾ ਨੇ ਉਹ ਬੜੇ ਪਰੇਸ਼ਾਨ ਨੇ ਸੋ ਲੁਧਿਆਣੇ ਦਾ ਇਹ ਬਹੁਤ ਵੱਡਾ ਇਸ਼ੂ ਹੈ ਲੁਧਿਆਣੇ ਦੇ ਲੋਕਾਂ ਦਾ ਕਿਉਂਕਿ ਇੱਥੇ ਰੋਜ਼ਾਨਾ ਰਜਿਸਟਰੀਆਂ ਬਹੁਤ ਹੁੰਦੀਆਂ ਤੇ ਲੇਕਿਨ ਐਨਓਸੀ ਮੰਗੀ ਜਾਂਦੀ ਹੈ ਔਰ ਵਿਚਾਰੇ ਸਾਰੇ ਦਿਨ ਕਚਹਿਰੀ ਬੈਠ ਕੇ ਇਧਰ ਉਧਰ ੱਤਕੇ ਖਾ ਕੇ ਵਾਪਸ ਆ ਜਾਂਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਹ ਚੋਣਾਂ ਤੋਂ ਬਾਅਦ ਤੁਹਾਡੇ ਇਸ਼ੂਜ਼ ਦੇ ਲਈ ਆਪਾਂ ਇੱਕ ਵਧੀਆ ਐਜੀਟੇਸ਼ਨ ਪ੍ਰੋਗਰਾਮ ਕਰਾਂਗੇ ਔਰ ਸਰਕਾਰ ਨੂੰ ਅਸੀਂ ਕੰਨ ਖੋਲਾਂਗੇ ਕਿ ਇਹ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰੋ ਤੇ ਨਹੀਂ ਅਸੀਂ ਲੜਾਈ ਲੜਾਂਗੇ ਸੋ ਮੈਨੂੰ ਲੱਗਦਾ ਇਹ ਪੂਰੇ ਪੰਜਾਬ ਦਾ ਮੁੱਦਾ ਹੈ ਲੁਧਿਆਣਾ ਵੱਡਾ ਸ਼ਹਿਰ ਹੈ ਇੱਥੇ ਵੱਡਾ ਇਸ਼ੂ ਹੈ لیکن ਇਹ ਪੂਰੇ ਪੰਜਾਬ ਦਾ 이슈 ਹੈ ਔਰ ਅਸੀਂ ਇਹਦੀ ਲੜਾਈ ਲੜਨੀ ਲੜਨੀ ਹੈ ਔਰ ਸਰਕਾਰ ਨੂੰ ਇਸਤੇ ਮਜਬੂਰ ਕਰਾਂਗੇ ਕਿ ਜੋ ਕਿਆ ਸੀ ਉਹ ਤੁਸੀਂ ਕਰੋ ਸੋ ਚਿੰਤਾ ਨਾ ਕਰੋ ਹੋਰ ਤੁਸੀਂ 10 12 ਦਿਨ ਜਿਹੜੇ ਔਖੇ ਆ ਇਹਨਾਂ ਨੂੰ ਕੱਢ ਲਓ ਐਂ ਦੂਜਾ ਅੱਜ ਕਿਸੇ ਅਖਬਾਰ ਚ ਕਿਸੇ ਲੀਡਰ ਦਾ ਬਿਆਨ ਲੱਗਿਆ ਪਤਾ ਨਹੀਂ ਉਹ ਕੀ ਹੈ ਸੱਚਾ ਕਿ ਝੂਠਾ ਲਾਇਆ ਹੈ ਲੇਕਿਨ ਮੈਂ ਅਖਬਾਰ ਵਾਲੇ ਨੂੰ ਬੇਨਤੀ ਕਰਨੀ ਚਾਹਣਾ ਹੈ ਕੋਈ ਵਿਅਕਤੀ ਅਗਰ ਕੋਈ ਕਿਸੇ ਪ੍ਰਕਾਰ ਦੀ ਪ੍ਰਤੀਕਿਰਿਆ ਦਿੰਦਾ ਹੈ ਸੋਰੇਤੇ ਕੋਈ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ ਮੇਰੇ ਖਿਆਲ ਕੋਈ ਵੀ ਗੱਲ ਅਗਰ ਪੰਜਾਬ ਦੀ ਗੱਲ ਹੈ ਉਹ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਅਗਰ ਮੇਰੇ ਮੂੰਹ ਤੋਂ ਕਿਸੇ ਪ੍ਰਕਾਰ ਦੀ ਪ੍ਰਕਿਰਿਆ ਹੁੰਦੀ ਹੈ ਤਦ ਉਹਨੂੰ ਮੰਨਿਆ ਜਾਵੇ ਆਦਰਵਾਇਜ਼ ਕਈ ਵਾਰੀ ਬੰਦਾ ਸੁਭਾਈ ਆਪ ਦਾ ਦੇਖ ਕੇ ਕੰਮ ਉਹ ਆਪਕੋ ਬਿਆਨ ਦੇ ਦਿੰਦਾ ਹੈ ਆ ਮੋਹਰਾ ਬਿਆਨ ਮੀਡੀਆ ਵਾਲੇ ਉਹਨੂੰ ਤੋੜ ਮਰੋੜ ਕੇ ਲਾ ਦਿੰਦੇ ਨੇ ਸੋ ਇਹਨਾਂ तमाम ਚੀਜ਼ਾਂ ਤੋਂ ਕਿਸੇ ਜਾਤੀ ਦੇ ਖਿਲਾਫ ਕਿਸੇ ਆਮ ਲੋਕਾਂ ਦੇ ਖਿਲਾਫ ਪ੍ਰਵਾਸੀਆਂ ਦੇ ਖਿਲਾਫ ਕਿਉਂਕਿ ਹਰ ਵਿਅਕਤੀ ਦੀ ਲੋੜ ਹੈ ਸਾਨੂੰ ਹਰ ਜਾਤੀ ਦੀ ਲੋੜ ਹੈ ਹਰ ਧਰਮ ਦੀ ਲੋੜ ਹੈ ਹਰ ਫਿਰਕੇ ਦੇ ਲੋਕਾਂ ਦੀ ਲੋੜ ਹੈ ਇਹ ਪ੍ਰਵਾਸੀਆਂ ਦੀ ਲੋੜ ਆ ਹੁਣ ਕੋਈ ਪ੍ਰਵਾਸੀ ਨਹੀਂ ਰਹਿ ਗਿਆ ਹੁਣ ਤਾਂ ਉਹ ਜਿਹੜੇ ਪ੍ਰਵਾਸੀ ਭਰਾਓ ਲੁਧਿਆਣਾ ਦੇ ਵਾਸੀ ਆ ਕਿਉਂਕਿ ਉਹਨਾਂ ਨੇ ਸਾਰਾ ਆਪਦਾ ਜੀਵਨ ਇੱਥੇ ਲਗਾਤਾ ਸੋ ਮੈਂ ਕਹਣਾ ਕਿ ਇਹ ਲੇਬਰ ਕਲਾਸ ਲੋਕ ਅਗਰ ਨਾ ਹੁੰਦੇ ਤਾਂ ਸ਼ਾਇਦ ਸਾਡਾ ਲੁਧਿਆਣਾ ਇੰਨੀ ਤਰੱਕੀ ਨਾ ਕਰਦਾ ਸੋ ਮੈਂ ਬਹੁਤ ਧੰਨਵਾਦੀ ਆ ਸਾਰਿਆਂ ਦਾ ਤੁਹਾਡਾ ਕਿ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਮੈਨੂੰ ਪਿਆਰ ਦਿੰਦੇ ਰਹੋਗੇ ਔਰ ਤਕੜੇ ਹੋ ਕੇ ਆਪਾਂ ਸਾਰੇ ਨੇ ਲੁਧਿਆਣਾ ਦੇ ਲਈ ਕੰਮ ਕਰਨਾ ਹੈ ਲੁਧਿਆਣੇ ਦੇ ਲੋਕਾਂ ਤੇ ਲੁਧਿਆਣੇ ਦੀ ਇੰਡਸਟਰੀ ਕਿ ਲੁਧਿਆਣਾ ਦੇ ਲੇਬਰ ਕਲਾਸ ਲੋਕਾਂ ਦਾ ਜੀਵਨ ਉੱਚਾ ਝੁੱਕਣ ਵਾਸਤੇ ਕੰਮ ਕਰਦੇ ਸੋ ਮਿਲਦੇ ਰਹਿੰਦੇ ਆ ਮਿਲਦੇ ਰਹੋ ਸੋ ਫਿਰ ਦੁਬਾਰਾ ਗੱਲਬਾਤ ਹੁੰਦੀ ਹੈ ਕਿਸੇ ਦਿਨ ਸਸਰੀ ਕਾਲ ਧੰਨਵਾਦ ਪ੍ਰਿਆਸ ਕਰਦਾ ਕਿ ਸਾਰੇ ਲੁਧਿਆਣੇ ਚ ਆਪਣੇ ਆਪਣੇ ਟੈਲੀਫੋਨ ਦੇ ਰਾਹੀਂ ਸਨੇਹ ਲਾ ਦੇਵਾਂਗੇ